ਘਰ ਬਣਾਉਣ ਵਾਲਿਆਂ ਨੂੰ ਲੱਗਿਆ ਵੱਡਾ ਝਟਕਾ। ਪੰਜਾਬ 'ਚ ਪਹਿਲੀ ਵਾਰ ਹੁਣ ਭੱਠੇ ਰਹਿਣਗੇ ਬੰਦ। ਇੱਕ ਨਹੀਂ, ਦੋ ਨਹੀਂ, ਪੂਰੇ ਸੱਤ ਮਹੀਨਿਆਂ ਲਈ ਬੰਦ ਰਹਿਣਗੇ ਇੱਟਾਂ ਦੇ ਭੱਠੇ। ਮੀਂਹ ਅਤੇ ਕਾਰੋਬਾਰੀ ਸੰਕਟ ਬਣਿਆ ਇਸ ਦਾ ਕਾਰਨ। ਪੰਜਾਬ ਦੇ ਵਿੱਚ ਘਰ ਬਣਾਉਣ ਦੀ ਯੋਜਨਾ ਬਣਾ ਰਹੇ ਲੋਕਾਂ ਦੇ ਲਈ ਇਹ ਬਹੁਤ ਵੱਡਾ ਝਟਕਾ ਲੱਗਿਆ ਹੈਗਾ। ਦਰਅਸਲ ਇਸ ਸਾਲ ਸੂਬੇ ਦੇ ਵਿੱਚ ਇੱਟਾਂ ਦੇ ਭੱਠੇ ਪੂਰੇ ਸੱਤ ਮਹੀਨੇ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਤੇ ਖਬਰ ਬੇਹੱਦ ਅਹਿਮ ਹੈਗੀ ਹੈ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਦੇ ਕੋਲ ਇਹ ਖਬਰ ਪਹੁੰਚ ਜਾਵੇ। ਦੱਸ ਦਈਏ ਕਿ ਸੱਤ ਮਹੀਨੇ ਤੱਕ ਜੋ ਕਿ ਇੱਟਾਂ ਦੇ ਭੱਠੇ ਬੰਦ ਰਹਿਣ ਦਾ ਫੈਸਲਾ ਕੀਤਾ ਗਿਆ, ਜੋ ਕਿ ਆਮ ਸਮੇਂ ਦੇ ਨਾਲੋਂ ਵੱਧ ਹੈ। ਇਸ ਦਾ ਸਿੱਧਾ ਅਸਰ ਇੱਟਾਂ ਦੀ ਸਪਲਾਈ ਦੇ ਉੱਤੇ ਪਿਆ, ਜਿਸ ਦੇ ਕਾਰਨ ਕੀਮਤਾਂ ਦੇ ਵਿੱਚ ਅਚਾਨਕ ਉਛਾਲ ਦੇਖਣ ਨੂੰ ਮਿਲਿਆ। ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਇੱਟਾਂ ਦੀ ਕੀਮਤ ਪ੍ਰਤੀ ਹਜ਼ਾਰ ਇੱਟਾਂ ਦੇ ਵਿੱਚ ਪੰਜ ਸੌ ਤੋਂ ਅੱਠ ਸੌ ਰੁਪਏ ਤੱਕ ਵੱਧ ਗਈ ਹੈ। ਤਾਂ ਹਰ ਸਾਲ ਦੱਸਦੇ ਕਿ ਮਾਨਸੂਨ ਦੇ ਕਾਰਨ ਜੂਨ ਤੋਂ ਸਤੰਬਰ ਤੱਕ ਇੱਟਾਂ ਦੇ ਭੱਠੇ ਅਸਥਾਈ ਤੌਰ ਦੇ ਉੱਤੇ ਬੰਦ ਰਹਿੰਦੇ ਨੇ। ਬਾਰਿਸ਼ ਦਾ ਮੌਸਮ ਹੁੰਦਾ ਹੈ, ਜਿਸ ਕਰਕੇ ਇਹ ਕੰਮ ਬੰਦ ਰੱਖਿਆ ਜਾਂਦਾ ਹੈ। ਪਰ ਇਸ ਵਾਰ ਭੱਠਾ ਮਾਲਕਾਂ ਨੇ ਵਿੱਤੀ ਨੁਕਸਾਨ ਅਤੇ ਸਰਕਾਰੀ ਨੀਤੀਆਂ ਦੀ ਅਸਮਰੱਥਾ ਦੇ ਕਾਰਨ ਦਸੰਬਰ ਤੱਕ ਨੂੰ ਦੱਸਦੇ ਦਸੰਬਰ ਤੱਕ ਉਹਨਾਂ ਨੂੰ ਬੰਦ ਰੱਖਣ ਦਾ ਫੈਸਲਾ ਕੀਤਾ ਹੈ। ਇਹ ਪਹਿਲੀ ਵਾਰ ਹੈ ਜਦੋਂ ਇੱਟਾਂ ਦੇ ਭੱਠੇ ਇੰਨੇ ਲੰਬੇ ਸਮੇਂ ਤੱਕ ਬੰਦ ਰਹਿਣਗੇ। ਜਨਵਰੀ ਦੋ ਹਜ਼ਾਰ ਛੱਬੀ ਤੋਂ ਹੀ ਉਤਪਾਦਨ ਮੁੜ ਸ਼ੁਰੂ ਹੋਣ ਦੀ ਸੰਭਾਵਨਾ ਹੈ, ਯਾਨੀ ਕਿ ਹੁਣ ਤੋਂ ਲੈ ਕੇ ਜੋ ਕਿ ਦਸੰਬਰ ਤੱਕ ਇੱਟਾਂ ਦੇ ਭੱਠੇ ਬੰਦ ਰਹਿਣਗੇ। ਤਾਂ ਦੱਸਦੇ ਕਿ ਇੱਟ ਭੱਠਾ ਯੂਨੀਅਨ ਦੇ ਸੀਨੀਅਰ ਮੈਂਬਰ ਬਲਜਿੰਦਰ ਸੋਨੀ ਪਿੰਕੀ ਨੇ ਦੱਸਿਆ ਹੈਗਾ ਕਿ ਮਾਈਨਿੰਗ ਨੀਤੀ ਦੇ ਵਿੱਚ ਬਦਲਾਅ, ਜੀਐਸਟੀ ਦਰਾਂ ਦੇ ਵਿੱਚ ਵਾਧਾ ਅਤੇ ਸਖਤ ਮਜ਼ਦੂਰੀ ਸੰਬੰਧੀ ਨਿਯਮਾਂ ਦੇ ਕਾਰਨ ਭੱਠਾ ਮਾਲਕਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਹੈਗਾ ਕਿ ਇਹ ਫੈਸਲਾ ਮਜਬੂਰੀ ਦੇ ਵਿੱਚ ਲਿਆ ਗਿਆ ਹੈ ਤਾਂ ਜੋ ਵੱਡੇ ਨੁਕਸਾਨ ਤੋਂ ਉਭਰਨ ਦਾ ਮੌਕਾ ਮਿਲ ਸਕੇ। ਕੁਝ ਲੋਕਾਂ ਨੇ ਇਹ ਗਲਤਫਹਿਮੀ ਫੈਲਾਈ ਹੈ ਕਿ ਐਨਜੀਟੀ ਅਧੀਨ ਸੁਪਰੀਮ ਕੋਰਟ ਨੇ ਭੱਠਿਆਂ ਨੂੰ ਤੀਹ ਜੂਨ ਤੱਕ ਚਾਲੂ ਰੱਖਣ ਦੀ ਇਜਾਜ਼ਤ ਦਿੱਤੀ ਹੈ, ਪਰ ਭੱਠਾ ਯੂਨੀਅਨ ਦਾ ਕਹਿਣਾ ਹੈਗਾ ਕਿ ਇਹ ਹੁਕਮ ਸਿਰਫ ਰਾਜਸਥਾਨ ਰਾਜ ਦੇ ਉੱਤੇ ਲਾਗੂ ਹੋਏ ਨੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਹੁਣ ਤੱਕ ਕੋਈ ਸਪਸ਼ਟ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਹੈ। ਤਾਂ ਭੱਠਿਆਂ ਦੇ ਲੰਬੇ ਸਮੇਂ ਤੱਕ ਬੰਦ ਰਹਿਣ ਦੇ ਕਾਰਨ ਇੱਟਾਂ ਦੀ ਮੰਗ ਬਣੀ ਰਹੇਗੀ, ਪਰ ਸਪਲਾਈ ਦੇ ਵਿੱਚ ਭਾਰੀ ਕਮੀ ਆਵੇਗੀ। ਤਾਂ ਇਸ ਦਾ ਸਿੱਧਾ ਅਸਰ ਗਰੀਬ ਅਤੇ ਮੱਧ ਵਰਗ ਦੇ ਪਰਿਵਾਰਾਂ ਦੇ ਘਰਾਂ ਦੀ ਉਸਾਰੀ ਦੇ ਉੱਤੇ ਪਵੇਗਾ। ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, ਕੁਝ ਲੋਕਾਂ ਦੇ ਵੱਲੋਂ ਇਹ ਗਲਤਫਹਿਮੀ ਫੈਲਾਈ ਜਾ ਰਹੀ ਹੈ ਕਿ ਐਨਜੀਟੀ ਸੁਪਰੀ ਜੋ ਕਿ ਐਨਜੀਟੀ ਅਧੀਨ ਸੁਪਰੀਮ ਕੋਰਟ ਨੇ ਭੱਠਿਆਂ ਨੂੰ ਤੀਹ ਜੂਨ ਤੱਕ ਚਾਲੂ ਰੱਖਣ ਦੀ ਇਜਾਜ਼ਤ ਦਿੱਤੀ ਹੈ, ਪਰ ਭੱਠਾ ਯੂਨੀਅਨ ਦਾ ਕਹਿਣਾ ਹੈਗਾ ਕਿ ਇਹ ਹੁਕਮ ਸਿਰਫ ਰਾਜਸਥਾਨ ਰਾਜ ਦੇ ਉੱਤੇ ਲਾਗੂ ਹੋਏ ਨੇ। ਪੰਜਾਬ ਸਰਕਾਰ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਹੁਣ ਤੱਕ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਹੈ।